ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਕਿ ਝੋਨੇ ਦੀ ਸਿੱਧੀ ਬਿਜਾਈ ਦੇ ਸੰਬੰਧਿਤ। ਤਾਂ ਖਾਸ ਤੌਰ ਤੇ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਹੈ, ਕੁਝ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਹੁਤ ਵੱਡੇ ਸਕੇਲ ਤੇ ਸਿੱਧੀ ਬਿਜਾਈ ਕੀਤੀ ਜਾ ਰਹੀ ਹੈ। ਬਾਕੀ ਜ਼ਿਲ੍ਹਿਆਂ 'ਚ ਵੀ ਚੰਗੇ ਤਰੀਕੇ ਨਾਲ ਸਿੱਧੀ ਬਿਜਾਈ ਕੀਤੀ ਜਾ ਰਹੀ ਹੈ। jhona ਪਰਮਲ ਹੋਵੇ ਚਾਹੇ basmati ਹੋਵੇ, ਜਿਸ ਬੰਦੇ ਨੂੰ ਤਕਨੀਕ ਆ ਗਈ ਉਹਦੇ ਲਈ ਤਾਂ ਇਹ ਹੈ ਸੋਨੇ ਤੇ ਸੁਹਾਗਾ। ਜਿਸ ਬੰਦੇ ਨੂੰ ਤਕਨੀਕ ਦੀ ਸਮਝ ਨਹੀਂ ਆਈ, ਤਕਨੀਕ ਸਹੀ ਤਰੀਕੇ ਨਾਲ ਨਹੀਂ ਅਪਣਾਈ, ਉਹਦੇ ਲਈ ਫਿਰ ਜਿਹੜਾ ਹੈਗਾ ਇਹ ਕੰਮ ਸਹੀ ਨਹੀਂ ਹੈਗਾ। ਤਾਂ ਫਿਰ ਜੇ ਕਾਮਯਾਬ ਹੋਣਾ ਹੈ ਤਾਂ ਤਕਨੀਕ ਸਿੱਖਣੀ ਪਵੇਗੀ। ਭਾਵੇਂ ਕਿ ਕਈ ਵਾਰੀ ਕਿਸਾਨ ਵੀਰ ਕਹਿ ਦਿੰਦੇ ਆ ਕਿ ਇਹ 'ਚ ਤਾਂ ਪਾਣੀ ਬਚਦਾ ਬੁਚਦਾ ਤਾਂ ਹੈ ਨਹੀਂਗਾ, ਪਾਣੀ ਵੱਧ ਲੱਗ ਜਾਂਦਾ ਹੈ, ਤਾਂ ਐਵੇਂ ਜਿਹੜਾ ਹੈਗਾ ਸਿੱਧੀ ਬਿਜਾਈ ਅਸੀਂ ਨਹੀਂ ਕਰਦੇ। ਦੇਖੋ, ਗੱਲ ਫੇਰ ਉਹੀ ਹੈ, ਜੇਕਰ ਝੋਨੇ ਦੀ ਸਿੱਧੀ ਬਿਜਾਈ ਕਰਕੇ ਕੱਦੂ ਵਾਲੇ ਵਾਂਗੂ ਪਾਣੀ ਭਰ ਕੇ ਰੱਖਣਾ, ਫਿਰ ਪਾਣੀ ਦੀ ਬੱਚਤ ਥੋੜ੍ਹੇ ਹੋਣੀ ਹੈ। ਪਾਣੀ ਦੀ ਬੱਚਤ ਤਾਂ ਹੋਏਗੀ ਜੇ ਤਕਨੀਕ ਨੂੰ ਸਹੀ ਤਰੀਕੇ ਨਾਲ ਅਪਣਾਵਾਂਗੇ। ਪਾਣੀ ਦੀ ਬੱਚਤ ਹੁੰਦੀ ਹੈ, ਅਗਲੀ ਕਣਕ ਦਾ ਝਾੜ ਕੁਆਂਟਲ ਤੱਕ ਵੱਧ ਜਾਂਦਾ ਹੈ, ਬਿਮਾਰੀ ਘੱਟ ਲੱਗਦੀ ਹੈ, ਜ਼ਮੀਨ ਦੇ ਵਿੱਚ ਹਾਰਡ ਪੈਣ ਨਹੀਂ ਬਣਦੀ, ਬਰਸਾਤ ਦਾ ਪਾਣੀ ਥੱਲੇ ਨੂੰ ਜੀਰਦਾ ਹੈ, ਕਣਕ ਪੀਲੀ ਘੱਟ ਪੈਂਦੀ ਹੈ, ਖਰਚਾ ਕਾਫੀ ਘੱਟਦਾ ਹੈ। ਖਾਸ ਤੌਰ 'ਤੇ ਜਿਹੜੇ basmati ਵਾਲੇ ਭਰਾ ਹੈ, ਇਹਨਾਂ ਦੇ ਖੇਤਾਂ ਦੇ ਵਿੱਚ ਝੰਡਾ ਰੋਗ ਜਾਂ ਵਧਵੇਂ ਬੂਟਿਆਂ ਦੀ ਸਮੱਸਿਆ ਘੱਟ ਆਉਂਦੀ ਹੈ। ਪੰਜਾਬ ਦੇ ਕਿਸਾਨ ਮੁੱਖ ਤੌਰ 'ਤੇ ਦੋ ਤਰੀਕੇ ਨਾਲ ਸਿੱਧੀ ਬਿਜਾਈ ਕਰਦੇ ਹੈ। ਇੱਕ ਤਾਂ ਕਿਸਾਨ ਕੀ ਕਰਦੇ ਆ ਕਿ ਤਿੰਨ ਤੋਂ ਚਾਰ ਸੈਂਟੀਮੀਟਰ ਡੂੰਘਾ ਬੀਜ ਕੇਰ ਦਿੰਦੇ ਆ ਸੁੱਕੇ ਵਾਹਣ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਉੱਪਰ ਜਿਹੜਾ ਹੈਗਾ ਪਾਣੀ ਲਾ ਕੇ, ਦੋ ਪਾਣੀ ਲਾ ਕੇ ਉਗਾ ਕੇ ਤੇ ਆਪਣਾ jhona ਉਗਾ ਲੈਂਦੇ ਆ। ਦੂਜਾ ਤਰੀਕਾ ਉਹ ਹੈ ਜਿਹੜਾ ਮੈਂ ਆਪਣੇ ਖੇਤ 'ਚ ਕਰ ਰਿਹਾ ਤੁਹਾਡੇ ਸਾਹਮਣੇ, ਇਹ ਹੈਗਾ ਤਰਵਤਰ। ਤਾਂ ਮੈਂ ਫਿਰ ਦੋਨੋਂ ਹੀ ਤਰੀਕਿਆਂ ਦੀ ਗੱਲ ਕਰਾਂਗਾ, ਦੋਨੇ ਤਰੀਕੇ ਦੇ ਨਾਲ ਇੱਕ ਤੀਜੇ ਹਾਈਬ੍ਰਿਡ ਤਰੀਕੇ ਦੀ ਗੱਲ ਵੀ ਆਪਾਂ ਇਹਦੇ ਨਾਲ ਕਰਾਂਗੇ। ਜਿਹੜਾ ਤਰਵਤਰ ਤਰੀਕਾ ਹੈਗਾ, ਇਹ 'ਚ ਦੂਜੇ ਤਰੀਕੇ ਨਾਲ ਥੋੜ੍ਹਾ ਫਰਕ ਇਹ ਹੈਗਾ ਹੈ ਕਿ ਇਹਦੇ ਵਿੱਚ ਤਰਵੱਤ ਦੇ ਵਿੱਚ ਖੇਤ ਦੇ ਵਿੱਚ ਬੀਜਿਆ ਜਾਂਦਾ ਹੈ। ਤੇ ਕੁਛ ਵੀ ਫਾਇਦਾ ਪੁੱਛਦੇ, ਫਾਇਦਾ ਇਹ ਹੈਗਾ ਕਿ ਇੱਕ ਤਾਂ ਇਹ 'ਚ ਨਦੀਨ ਘੱਟ ਹੁੰਦਾ ਹੈ, ਦੂਸਰਾ ਇਹਦੇ ਵਿੱਚ ਲੋਹੇ ਦੀ ਘਾਟ ਘੱਟ ਆਉਂਦੀ ਹੈ, ਤੀਸਰੇ 'ਚ ਪਾਣੀ ਦੀ ਕਾਫੀ ਜ਼ਿਆਦਾ ਬੱਚਤ ਹੁੰਦੀ ਹੈ। ਸਭ ਤੋਂ ਵੱਡੀ ਸਮੱਸਿਆ ਇਹ ਹੈਗੀ ਹੈ ਕਿ ਇਸ ਖੇਤ ਦੇ ਵਿੱਚ ਕਰੰਟ ਹੋਣ ਦਾ ਡਰ ਰਹਿੰਦਾ ਹੈ। ਜੇ ਤੁਹਾਨੂੰ ਤਕਨੀਕ ਆਉਂਦੀ ਹੈ ਫਿਰ ਕਰੰਟ ਤਾਂ ਵੀ ਕੋਈ ਖਤਰਾ ਨਹੀਂ ਹੈਗੀ। ਤੇ ਦੂਜੀ ਸਮੱਸਿਆ ਇਹ ਹੈਗੀ ਕਿ ਜਿਹੜੀਆਂ ਪੈਲੀਆਂ 'ਚ ਰੋੜੀ ਬਣਦੀ ਹੈ ਤਾਂ ਉੱਥੇ ਰੋੜੀ ਦੇ ਵਿੱਚ ਹਵਾ ਪੈ ਜਾਂਦੀ ਹੈ ਤੇ ਹਵਾ ਪੈਣ ਕਰਕੇ ਜਿਹੜਾ ਹੈਗਾ ਬਾਅਦ ਦਾਣਾ ਉੱਗਣ ਦੀ ਦਿੱਕਤ ਆਉਂਦੀ ਹੈ। ਆਹ ਜਿਹੜੀ ਇਹ ਪ੍ਰੈਸ ਵੀਲ ਵਾਲੀ ਡਰਿਲ ਹੈਗੀ ਹੈ, ਇਹ ਬਾ ਜ਼ਿਆਦਾ ਵਧੀਆ ਹੈਗੀ ਹੈ। ਜੇਕਰ ਇਸ ਤੋਂ ਵੀ ਚੌੜੇ ਵਾਲੇ ਵੀਲ ਲਵਾ ਕੇ ਉਹਦੇ ਨਾਲ ਫਿਰ ਰੋੜੀ ਦੀ ਸਮੱਸਿਆ ਤੋਂ ਹੱਲ ਆ ਜਾਂਦਾ ਹੈ। ਤਾਂ ਇਹ ਸਹੀ ਹੈ। ਪਹਿਲਾਂ ਮੈਂ ਮੋਟੇ-ਮੋਟੀਆਂ ਗੱਲਾਂ ਕਰਾਂਗਾ, ਅਲੱਗ-ਅਲੱਗ ਤਕਨੀਕ ਨੂੰ ਅਲੱਗ-ਅਲੱਗ ਅੱਗੇ ਗੱਲ ਕਰਾਂਗਾ।
ਕੋਈ ਵੀ ਵਿਅਕਤੀ ਸਿੱਧੀ ਬਿਜਾਈ ਕਰ ਰਿਹਾ ਤਾਂ ਅੱਠ ਕਿਲੋ ਤੋਂ ਬੀਜ ਘੱਟ ਨਾ ਪਾਓ। ਜਿਹੜੀ ਤੁਹਾਡੀ ਲਾਈਨ ਟੂ ਲਾਈਨ ਦੀ ਦੂਰੀ ਹੈ, ਉਹਨੂੰ ਨਾ ਵਧਾਓ। ਅੱਠ ਕਿਲੋ ਬੀਜ ਹੋਣਾ ਚਾਹੀਦਾ ਹੈ। ਦੇਖੋ, ਬੀਜ ਭਾਵੇਂ ਕਿੱਲੇ ਦੇ ਵਿੱਚ ਦੋ ਕਿਲੋ ਦੇ ਨਾਲ ਵੀ ਕਈ ਵੀਰ ਕੱਦੂ ਵਾਲਾ jhona ਲਾ ਦਿੰਦੇ ਹੈ। ਇੱਥੇ ਕੀ ਹੈ ਕਿ ਕਈ ਸਾਰੀਆਂ ਤੱਤੀਆਂ ਹਵਾਵਾਂ ਚੱਲਣੀਆਂ, ਇਸ ਕਰਕੇ ਜਿਹੜਾ ਬੀਜ ਹੈਗਾ ਉਹਦੇ ਵਿੱਚੋਂ ਕਿੰਨੇ ਬਚਦੇ ਆ, ਕਿੰਨੇ ਰਹਿੰਦੇ, ਵੱਖਰੀ ਗੱਲ ਹੈ। ਇਹਦੇ ਕਰਕੇ ਅੱਠ ਕਿਲੋ ਬੀਜ ਕਿੱਲੇ ਦਾ ਘੱਟੋ ਘੱਟ ਪਾਉਣਾ ਹੀ ਪਾਉਣਾ ਹੈ। ਦੂਜੀ ਗੱਲ ਹੈਗੀ ਹੈ ਕਿ ਖੇਤ ਦੇ ਵਿੱਚ ਜਿਹੜੀ ਖੇਤ ਦੀ ਡੂੰਘਾਈ ਹੈਗੀ ਹੈ, ਉਹਦਾ ਧਿਆਨ ਰੱਖਣਾ। ਤਿੰਨ ਤੋਂ ਚਾਰ ਸੈਂਟੀਮੀਟਰ ਡੂੰਘਾ ਹੀ ਬੀਜ ਆਪਾਂ ਬੀਜਣਾ, ਇਹ ਸਭ ਤੋਂ ਮਹੱਤਵਪੂਰਨ ਗੱਲ ਹੈ। ਜਿਹੜੀ ਲਾਈਨ ਟੂ ਲਾਈਨ ਦੀ ਦੂਰੀ ਹੈ, ਉਹ ਅੱਠ ਇੰਚ ਸਹੀ ਹੈ, ਅੱਠ ਇੰਚ। ਮੇਰੇ ਨਾਲ ਇੱਕ ਕਿਸਾਨ ਸਾਥੀ ਸੀਗੇ, ਬੜੇ ਹੀ ਸਮਝਦਾਰ ਨੇ, ਤਾਂ ਉਹਨਾਂ ਦੇ ਖੇਤ 'ਚ ਅਸੀਂ ਸਿੱਧੀ ਬਿਜਾਈ ਕੀਤੀ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਵੀ ਅੱਠ ਇੰਚ ਜਿਹੜੀ ਹੈਗੀ ਆਪਣਾ ਜਾਂ ਵੀਹ ਸੈਂਟੀਮੀਟਰ ਆਪਾਂ ਲਾਈਨ ਟੂ ਲਾਈਨ ਦੂਰੀ ਰੱਖਣੀ। ਮੈਨੂੰ ਕਹਿੰਦੇ, ਨਹੀਂ ਯਾਰ, ਸਾਡੇ ਖੇਤ 'ਚ ਤਾਂ ਜਿਹੜਾ ਹੈਗਾ ਥੱਬਾ ਥੱਬਾ ਬੂਟਾ ਬਣ ਜਾਂਦਾ, ਆਪਾਂ ਫੁੱਟ 'ਤੇ ਬੀਜਣਾ। ਫੁੱਟ 'ਤੇ ਬੀਜ ਲਿਆ, ਫਿਰ ਉਸ ਖੇਤ ਦੇ ਵਿੱਚ ਉਹ ਨਦੀਨ ਉੱਗਿਆ ਜਿਹੜਾ ਕਿਸਾਨ ਨੇ ਕਦੇ ਸੋਚਿਆ ਵੀ ਨਹੀਂ ਸੀ। ਕਿਉਂ? ਕਿਉਂਕਿ ਜ਼ਮੀਨ ਦੇ ਵਿੱਚ ਜਿੰਨੀ ਦੇਰ ਤੱਕ ਉੱਪਰੋਂ ਛਾਂ ਨਹੀਂ ਹੁੰਦੀ, ਨਦੀਨ ਨਹੀਂ ਉੱਗਣੋਂ ਹਟਣਾ। ਤਾਂ ਫਿਰ ਜੇ ਤੁਸੀਂ ਲਾਈਨ ਤੋਂ ਲਾਈਨ ਦੀ ਦੂਰੀ ਵਧਾ ਦਿਓਗੇ ਤਾਂ ਉਹਦਾ ਨੁਕਸਾਨ ਹੋਏਗਾ। ਬਾਕੀ ਸਾਡੇ ਤਾਂ ਜਿਹੜੀ ਹੈਗੀ ਹੈ ਆਹ ਦੂਸਰੀ ਜਿਹੜੀ ਹੈਗੀ ਹੈ, ਮੇਰੇ ਕੋਲ ਇਹ ਮਸ਼ੀਨ 'ਤੇ ਲੱਗਿਆ ਸਿਸਟਮ, ਜਿਹੜੀ ਉਹ ਚੋਬੇ ਦੀ ਤਰ੍ਹਾਂ ਲਾਉਂਦੀ ਹੈ, ਥਾਂ ਥਾਂ ਛੱਡ ਕੇ ਚਾਰ ਚਾਰ ਦਿਨ ਇਕੱਠੇ ਸਿੱਟਦੀ। ਮੇਰੇ ਤਾਂ ਖੇਤ 'ਚ ਵੀ ਜ਼ਿਆਦਾ ਕਾਮਯਾਬ ਨਹੀਂ ਹੋਈ, ਤਾਂ ਮੈਂ ਤਾਂ ਸਧਾਰਨ ਹੀ ਜਿਹੜਾ ਹੈਗਾ ਵਰਤ ਰਿਹਾ। ਕੋਸ਼ਿਸ਼ ਇਹ ਕਰੋ ਕਿ ਮਸ਼ੀਨ ਉਹ ਹੋਵੇ ਜਿਹਦੇ ਪਿਛਲੇ ਪਾਸੇ ਜਿਹੜਾ ਹੈਗਾ ਸਪਰੇਅ ਦਾ ਇੰਤਜ਼ਾਮ ਹੈਗਾ। ਅਗਲੀ ਗੱਲ, ਸਪਰੇਅ, ਨਦੀਨ ਨਾਸ਼ਕ ਦੀ ਸਪਰੇਅ ਦੇ ਲਈ ਕਈ ਸਾਰੇ ਕਿਸਾਨ ਸਾਥੀ ਇਹ ਕਹਿੰਦੇ ਆ ਕਿ ਅਸੀਂ ਸਪਰੇਅ ਨਹੀਂ ਕਰਨੀ। ਇਹ ਕੰਮ ਨਾ ਕਰੋ, ਨਦੀਨ ਨਾਸ਼ਕ ਦੀ ਸਪਰੇਅ ਜ਼ਰੂਰ ਕਰੋ। ਆਪਣੇ ਕੋਲੇ ਪੈਂਡੀਮੈਥਾਲਿਨ ਸਪਰੇਅ ਆਉਂਦੀ ਹੈ, ਪੈਂਡੀਮੈਥਾਲਿਨ ਦਾ ਆਪਾਂ ਸਪਰੇਅ ਕਰ ਸਕਦੇ ਹਾਂ, ਠੀਕ ਹੈ। ਇਹਨੂੰ ਜਿਹੜਾ ਹੈਗਾ ਇੱਕ ਲੀਟਰ ਆਪਣਾ ਪੈਣਾ ਹੈ। ਇੱਕ ਲੀਟਰ ਜਿਹੜਾ ਹੈਗਾ ਉਹਨੂੰ ਆਪਾਂ ਇਹ ਦੋ ਸੌ ਲੀਟਰ ਪਾਣੀ 'ਚ ਪਾ ਕੇ ਤਰ ਬੱਤਰ ਬਿਜਾਈ ਤੋਂ ਬਾਅਦ ਦੇ ਵਿੱਚ ਸ਼ਾਮ ਦੇ ਟਾਈਮ ਜਿਹੜਾ ਹੈਗਾ ਇਹਦਾ ਆਪਾਂ ਸਪਰੇਅ ਕਰ ਸਕਦੇ ਹਾਂ, ਉਹਦੇ ਨਾਲ ਵਧੀਆ ਰਿਜ਼ਲਟ ਆਉਂਦਾ ਹੈ। ਤੇ ਜਿਹੜੇ ਬੰਦੇ ਸੁੱਕੇ 'ਚ ਬੀਜ ਕੇ ਪਾਣੀ ਲਾ ਰਹੇ ਆ, ਉਹ ਆਪਣਾ ਇਹ ਕਰਨ ਕਿ ਭਾਈ ਤੁਸੀਂ ਜਿਹੜਾ ਹੈਗਾ ਬੀਜਣ ਤੋਂ ਤੁਰੰਤ ਬਾਅਦ ਸ਼ਾਮ ਦੇ ਟਾਈਮ ਜਾਂ ਫਿਰ ਜਦੋਂ ਪਹਿਲਾ ਪਾਣੀ ਲਾਤਾ, ਜਿਵੇਂ ਹੀ ਵੱਤਰ ਆ ਗਿਆ ਇੱਕ ਦੋ ਦਿਨ ਦੇ ਵਿੱਚ, ਤੇ ਉਹਦੇ 'ਚ ਪੈਂਡੀਮੈਥਾਲਿਨ ਦਾ ਸਪਰੇਅ ਕਰ ਦਿਓ, ਉਹਦਾ ਬਹੁਤ ਸੋਹਣਾ ਰਿਜ਼ਲਟ ਆਉਂਦਾ ਹੈ। ਉੱਗਣ ਤੋਂ ਬਾਅਦ 'ਚ ਕੀ ਕਰਨਾ, ਉਹ ਆਪਾਂ ਬਾਅਦ 'ਚ ਗੱਲ ਕਰਾਂਗੇ, ਠੀਕ ਹੈ। ਬੀਜ ਦੀ ਮਾਤਰਾ ਪੂਰੀ ਤੇ ਬੀਜ ਸੋਧ ਕੇ ਜ਼ਰੂਰ ਬੀਜਣਾ ਹੈ, ਇਸ ਚੀਜ਼ ਦਾ ਧਿਆਨ ਰੱਖਣਾ। ਸੋਧਣ ਦੇ ਵਿੱਚ ਜਿਹੜੇ ਤਾਂ ਵੀਰ ਤਰ ਵੱਤਰ ਨਾਲ ਬੀਜ ਰਹੇ ਹੈ, ਉਹਨਾਂ ਨੂੰ ਇਹ ਕਵਾਂਗੇ ਕਿ ਵੀ ਤੁਸੀਂ ਜਿਹੜਾ ਹੈਗਾ ਦਸ ਤੋਂ ਬਾਰਾਂ ਘੰਟੇ ਤੱਕ ਬੀਜ ਨੂੰ ਜਿਹੜਾ ਹੈਗਾ ਤੇਰਾਂ ਜ਼ੀਰੋ ਪੰਤਾਲੀ ਪੋਟਾਸ਼ੀਅਮ ਨਾਈਟ੍ਰੇਟ ਦੇ ਘੋਲ ਦੇ ਵਿੱਚ ਭਿਉਂ ਕੇ ਰੱਖੋ।
ਉਹ ਕਿੰਨਾ ਪਾਉਣਾ? ਦਸ ਲੀਟਰ ਪਾਣੀ 'ਚ ਦੋ ਸੌ ਗ੍ਰਾਮ ਪੋਟਾਸ਼ੀਅਮ ਨਾਈਟ੍ਰੇਟ ਪਾਉਣਾ ਹੈ, ਠੀਕ ਹੈ। ਅੱਠ ਕਿਲੋ ਬੀਜ ਨੂੰ ਦਸ ਲੀਟਰ ਪਾਣੀ ਬਹੁਤ ਹੁੰਦਾ ਹੈ। ਤਾਂ ਉਹਦੇ ਨਾਲ jhona ਇੱਕ ਦਿਨ ਪਹਿਲਾਂ ਉੱਗਦਾ ਹੈ, ਤਾਂ ਉਹ ਸਾਨੂੰ ਅੱਗੇ ਦਿੱਕਤ ਨਹੀਂ ਆਉਂਦੀ ਕਿ ਵੀ ਕਰੰਟ ਕਰੰਟ 'ਚ ਇੱਕ ਇੱਕ ਦਿਨ ਕੀਮਤੀ ਹੁੰਦਾ ਹੈ। ਪਰੰਤੂ ਮੈਂ ਪਿਛਲੇ ਸਾਲ ਦੇਖਿਆ ਕਿ ਜਿਹੜੇ ਵੀ ਸੁੱਕੇ 'ਚ jhona ਬੀਜ ਰਹੇ ਹੈ, ਉਹਨਾਂ ਨੇ ਆਪਣਾ ਵਾਹਵਾ ਟਾਈਮ ਜਿਹੜਾ ਹੈਗਾ ਚੌਵੀ ਘੰਟੇ ਤੱਕ ਝੋਨਾ ਦਾ ਬੀਜ ਭਿਉਂ ਲਿਆ, ਉਸ ਤੋਂ ਬਾਅਦ ਸੁੱਕੇ ਖੇਤ 'ਚ ਬੀਜਤਾ, ਸੁੱਕੇ ਖੇਤ ਗਰਮ ਹੋਇਆ, ਗਰਮ ਹੋਣ ਤੋਂ ਬਾਅਦ ਬੀਜ ਦੇ ਉੱਗਣ 'ਚ ਦਿੱਕਤ ਆਈ, ਤਾਂ ਉਹ ਥੋੜ੍ਹਾ ਧਿਆਨ ਰੱਖਣ। ਤਾਂ ਕੋਸ਼ਿਸ਼ ਇਹ ਕਰਨੀ ਹੈ ਕਿ ਜਿਹੜੀ ਉੱਲੀ ਨਾਸ਼ਕ ਦਵਾਈ ਹੈਗੀ ਹੈ, ਬੀਜ ਨੂੰ ਬੀਜਣ ਤੋਂ ਪਹਿਲਾਂ ਮਾੜਾ ਜਿਹਾ ਗਿੱਲਾ ਕਰੋ। ਗਿੱਲੇ ਬੀਜ ਦੇ ਉੱਪਰ ਤਿੰਨ ਗ੍ਰਾਮ ਪ੍ਰਤੀ ਕਿਲੋ ਬੀਜ ਦੇ ਹਿਸਾਬ ਦੇ ਨਾਲ ਜਿਹੜੀ ਆਪਣੀ ਆਹ ਬਾਰਾਂ ਤਰੇਹਠ ਵਾਲਾ ਸਾਲਟ ਹੈਗਾ, ਹੈ ਨਾ, ਜਿਵੇਂ ਯੂਨੀਵਰਸਿਟੀ ਸਪ੍ਰਿੰਟ ਕਹਿੰਦੀ ਹੈ, ਤੁਸੀਂ ਜਿਹੜਾ ਹੈਗਾ ਬਾਰਾਂ ਤਰੇਹਠ ਵਾਲਾ ਸਾਲਟ ਕਿਸੇ ਕੰਪਨੀ ਦਾ ਲੈ ਕੇ ਤਿੰਨ ਗ੍ਰਾਮ ਪ੍ਰਤੀ ਕਿਲੋ ਦੇ ਬੀਜ ਨਾਲ ਉੱਤੇ ਝੱਸ ਕੇ ਤੇ ਫੇਰ ਖੇਤ ਦੇ ਵਿੱਚ ਬਿਜਾਈ ਕਰਨੀ ਹੈ। ਵੱਖ-ਵੱਖ ਕਿਸਾਨਾਂ ਦੇ ਵੱਖ-ਵੱਖ ਤਜਰਬੇ ਨੇ। ਵੈਸੇ ਤਾਂ ਜੇ ਝੋਨੇ ਨੂੰ ਖਾਦ ਪਾਈ ਹੈ, ਕਣਕ ਨੂੰ ਪੂਰੀ ਖਾਦ ਪਾਈ ਹੈ ਤੇ ਝੋਨੇ ਨੂੰ ਡਾਈ ਦੀ ਲੋੜ ਨਹੀਂ ਪੈਂਦੀ ਬਿਜਾਈ ਦੇ ਸਮੇਂ, ਪਰੰਤੂ ਕਿਸਾਨ ਵੀਰਾਂ ਦੇ ਤਜਰਬੇ ਦੱਸਦੇ ਹੈ ਕਿ ਜੇਕਰ ਨਾਲ ਡੀ ਏ ਪੀ ਕੇਰ ਰਹੇ ਹੈ ਜਾਂ ਸੁਪਰ ਕੇਰ ਰਹੇ ਹੈ ਜਾਂ ਕੋਈ ਐਨ ਪੀ ਕੇ ਕੇਰ ਰਹੇ ਹੈ, ਤਾਂ ਉਹਦੇ ਨਾਲ ਕਿਸਾਨ ਕਹਿੰਦੇ ਕਿ ਸਾਡਾ ਸਾਨੂੰ ਰਿਜ਼ਲਟ ਮਿਲਦਾ ਹੈ। ਤਾਂ ਇਹ ਤੁਸੀਂ ਆਪਣੇ ਖੇਤ ਦੇ ਹਿਸਾਬ ਨਾਲ ਦੇਖ ਲਓ ਕਿ ਵੀ ਖੇਤ ਦੇ ਵਿੱਚ ਫਾਸਫੋਰਸ ਦੀ ਘਾਟ ਹੁੰਦੀ ਹੈ, ਤਾਂ ਜੇ ਅਸੀਂ ਇਹ ਦਵਾਈਆਂ ਕੇਰਦੇ ਹਾਂ ਤੇ ਪਾਉਣੇ ਜ਼ਿਆਦਾ ਵਧੀਆ ਰਹਿੰਦਾ ਹੈ। ਜਦੋਂ ਵੀ ਤੁਸੀਂ ਨਦੀਨ ਨਾਲ ਸਪਰੇਅ ਕਰਨੀ ਹੈ, ਉਹ ਸ਼ਾਮ ਦੇ ਟਾਈਮ ਤੇ ਕਰਨੀ, ਧਿਆਨ ਰੱਖਣਾ। ਬੀਜ ਦੀ ਗਹਿਰਾਈ ਸਭ ਤੋਂ ਵੱਡੀ ਗੱਲ ਹੈ ਕਿ ਬੀਜ ਦੀ ਗਹਿਰਾਈ ਜ਼ਿਆਦਾ ਨਾ ਹੋਵੇ। ਦੇਖੋ, ਤਰ ਵੱਤਰ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਕਰੰਟ ਦੀ, ਪਰੰਤੂ ਜੇ ਸਾਡਾ ਬੀਜ ਡੂੰਘਾ ਪੈ ਗਿਆ ਫੇਰ ਉਹਨੇ ਥੱਲੇ ਹੀ ਸਪਰਿੰਗ ਬਣੀ ਜਾਣਾ। ਤੇ ਜਿਹੜਾ ਤੁਹਾਡਾ jhona ਹੈਗਾ ਆਹ ਆਪਣਾ ਸੁੱਕਾ ਬੀਜ ਕੇ ਪਾਣੀ ਲਾਉਣਾ, ਇਹਦੇ ਵਿੱਚ ਜੇਕਰ ਬੀਜ ਡੂੰਘਾ ਪਾਤਾ ਤੇ ਬਾਹਰ ਨਿਕਲਣ 'ਚ ਦਿੱਕਤ ਕਰੇਗਾ। ਇਸ ਕਰਕੇ ਕੋਸ਼ਿਸ਼ ਇਹ ਕਰੋ ਕਿ ਤਿੰਨ ਤੋਂ ਚਾਰ ਸੈਂਟੀਮੀਟਰ ਸਵਾ ਡੂਢ ਇੰਚ ਬੀਜ ਬਸ ਡੂੰਘਾ ਪਵੇ, ਤੇ ਜਿਹੜਾ ਵੀ ਸੁੱਕਾ ਬੀਜ ਕੇ ਪਾਣੀ ਲਾ ਰਹੇ ਆ, ਇੱਕ ਪਾਣੀ ਨਾਲ ਦੀ ਨਾਲ ਲਾ ਦੇਣਾ। ਜਦੋਂ ਜਿਹੜਾ ਹੈਗਾ ਇਹ ਵੱਤਰ ਆ ਗਿਆ, ਨਾਲ ਦੀ ਨਾਲ ਪੈਂਡੀਮੈਥਲਿਨ ਦਾ ਸਪਰੇਅ ਕਰ ਦਿਓ। ਤੇ ਦੂਜਾ ਪਾਣੀ ਤੁਸੀਂ ਉਦੋਂ ਲਾਉਣਾ ਹੈ ਜਦੋਂ ਤੁਹਾਨੂੰ ਲੱਗੇ ਕਿ ਦਾਣਾ ਮੂੰਹ ਤੇ ਆ ਗਿਆ, ਦਾਣਾ ਹੁਣ ਉੱਗਣ ਵਾਲਾ ਹੋ ਗਿਆ, ਉਦੋਂ ਜੇ ਪਾਣੀ ਲਾ ਦਿਓ ਤੇ ਤੁਹਾਡਾ ਕੰਮ ਜਿਹੜਾ ਹੈਗਾ ਹੋ ਜਾਣਾ। ਭਾਵੇਂ ਤੁਸੀਂ ਸੁੱਕਾ ਬੀਜ ਰਹੇ ਹੋ ਤੇ ਭਾਵੇਂ ਤਰ ਵੱਤਰ ਬੀਜ ਰਹੇ ਹੋ, ਜੇ ਤੁਹਾਡੇ ਖੇਤ 'ਚ ਨਦੀਨ ਹੈਗੇ ਆ, ਇੱਕ ਵਾਰੀ ਪਹਿਲਾਂ ਰੌਣੀ ਕਰਕੇ ਖੇਤ ਦੇ ਵਿੱਚੋਂ ਜਿਹੜਾ ਹੈਗਾ ਪੁਰਾਣੇ ਨਦੀਨ, ਪੁਰਾਣੇ ਸਾਲ ਦਾ ਬੀਜ ਜ਼ਰੂਰ ਉਗਾ ਲਓ। ਸਿੱਧੀ ਬਿਜਾਈ ਜੇਕਰ ਫੇਲ ਹੁੰਦੀ ਹੈ ਨਾ, ਤੇ ਉਹ ਜੰਗਲੀ ਝੋਨੇ ਕਰਕੇ ਫੇਲ ਹੁੰਦੀ ਹੈ। ਜੇ ਤੁਸੀਂ ਇੱਕ ਵਾਰੀ ਜਿਹੜਾ ਹੈਗਾ ਪੁਰਾਣੇ ਸਾਲ ਦਾ ਬੀਜ ਸਾਰਾ ਉਗਾ ਲਓਗੇ ਤਾਂ ਤੁਹਾਡੇ ਲਈ ਲਾਹੇਵੰਦ ਸਾਬਤ ਹੋਏਗਾ। ਤਾਂ ਇਹ ਕੁਛ ਮਹੱਤਵਪੂਰਨ ਗੱਲਾਂ ਸੀਗੀਆਂ। ਬਾਕੀ ਆਪਾਂ ਇਹ 'ਚ ਡਿਟੇਲ 'ਚ ਗੱਲ ਕਰਦੇ ਹਾਂ ਇੱਕ ਇੱਕ ਮੈਥਡ ਦੇ ਉੱਤੇ ਕਿ ਕੀ ਕੀ ਕਰਨਾ ਹੈ। ਤਾਂ ਜਿੰਨੀ ਕੁ ਪ੍ਰਮਾਤਮਾ ਨੇ ਬੁੱਧ ਬਖਸ਼ੀ ਹੈ, ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।